ਇੱਕ ਦਿਨ ਰਾਜਾ ਸਾਹਿਬ ਜੀ ਪਿੰਡ ਮੰਨਣਹਾਨੇ ਬੈਠੇ ਸਨ। ਉਜਾਗਰ ਸਿੰਘ ਦੇ ਘਰ ਔਲਾਦ ਨਹੀਂ ਸੀ। ਤਿੰਨ ਵਿਆਹ ਕਰਵਾਏ, ਪੁੱਤਰ ਦਾ ਮੁਖੜਾ ਦੇਖਣਾ ਨਾ ਮਿਲਿਆ। ਰਾਜਾ ਸਾਹਿਬ ਰਾਹ ਵਿੱਚ ਖੜ੍ਹੇ। ਕਰਮ ਸਿੰਘ ਦੀ ਮਾਈ ਦੁੱਧ ਦੀ ਬਾਲਟੀ ਚੋਈ ਘਰ ਨੂੰ ਲਿਜਾ ਰਹੀ ਸੀ। ਰਾਜਾ ਸਾਹਿਬ ਜੀ ਦੇ ਮਨ ਵਿੱਚ ਆਇਆ, ਉਜਾਗਰ ਸਿੰਘ ਦਾ ਵੀ ਦੁਨੀਆ ਵਿੱਚ ਨਾਂ ਨਿਸ਼ਾਨ ਪੈਦਾ ਕਰ ਦਈਏ, ਪੁੱਤਰਾਂ ਦੀ ਦਾਤ ਦੇ ਕੇ ਉੱਜੜਿਆ ਘਰ ਵਸਾ ਦਈਏ। ਜਦੋਂ ਮਾਈ ਕੋਲ ਆਈ, ਮਹਾਰਾਜ ਜੀ ਨੇ ਕਿਹਾ, ਅੱਜ ਤੁਹਾਨੂੰ ਕੁਝ ਦੇ ਦਈਏ, ਦੁੱਧ ਪਿਲਾਓ। ਮਾਈ ਕਹਿੰਦੀ, ਘਰੋਂ ਮੁੜ ਕੇ ਦੁੱਧ ਲਿਆਵਾਂਗੀ। ਉਸ ਅਭਾਗੀ ਮਾਈ ਕੋਲੋਂ ਨਾਂਹ ਨਿਕਲੀ, ਦੁੱਧ ਦੇ ਨਾ ਸਕੀ। ਮਾਈ ਨੇ ਘਰ ਜਾ ਕੇ ਦੱਸਿਆ, ਰਾਜਾ ਸਾਹਿਬ ਦੁੱਧ ਮੰਗਦੇ ਸੀ ਤੇ ਮੈਂ ਆਖਿਆ ਘਰੋਂ ਲੈ ਕੇ ਆਵਾਂਗੀ, ਤੇ ਸਾਰੇ ਪਛਤਾਉਣ ਲੱਗੇ ਪਈ ਮਾਈ ਮੌਕਾ ਸਾਂਭ ਨਾ ਸਕੀ। ਨੌਹਾਂ ਦੇ ਕਹਿਣ ਤੇ ਮੁੜ ਕੇ ਦੁੱਧ ਲੈ ਗਈ। ਮਹਾਰਾਜ ਜੀ ਅੱਗੋਂ ਬੋਲੇ, ਜਾਓ ਮਾਈ, ਹੁਣ ਉਹ ਸਮਾਂ ਲੰਘ ਗਿਆ, ਹੁਣ ਖਾਲੀ ਹੀ ਰਹੇਂਗੀ। ਤੇ ਐਸਾ ਹੀ ਰਿਹਾ, ਘਰ ਪੁੱਤਰਾਂ ਤੋਂ ਬਿਨਾਂ ਔਤਰਾ ਹੀ ਚਲਾ ਗਿਆ। ਉਜਾਗਰ ਸਿੰਘ ਦੀ ਮਾਈ ਦਾਤੇ ਦੇ ਦਰ ਤੋਂ ਦਾਤਾਂ ਦਾ ਮੀਂਹ ਵਰ੍ਹਦਾ ਸੀ, ਕੋਈ ਦਾਤ ਨਾ ਲੈ ਸਕੀ। ਰਾਜਾ ਸਾਹਿਬ ਜੀ ਦੇ ਜੱਦੀ ਘਰ ਦੇ ਨਾਲ ਹੀ ਇਹ ਘਰ ਹੈ, ਜਿਸ ਮਾਈ ਕੋਲੋਂ ਰਾਜਾ ਸਾਹਿਬ ਜੀ ਨੇ ਦੁੱਧ ਮੰਗਿਆ ਸੀ।
ਤੇ ਇੱਥੇ ਬਾਬਾ ਸੁਖਦੇਵ ਸਿੰਘ ਜੀ ਨੇ, ਇਹ ਇੱਥੇ ਬਾਬਾ ਜੀ ਸੇਵਾ ਕਰਦੇ ਨੇ ਤੇ ਇਹ ਰਾਜਾ ਸਾਹਿਬ ਜੀ ਦੀ ਤੀਜੀ ਪੀੜ੍ਹੀ ਦੇ ਵਿੱਚੋਂ ਨੇ ਤੇ ਇਹੀ ਇੱਥੇ ਜਿਹੜੀ ਸੇਵਾ ਸੰਭਾਲ ਕਰਦੇ ਨੇ ਇਸ ਜੱਦੀ ਘਰ ਦੀ। ਤੇ ਬਾਕੀ ਅ, ਜਿਹੜੀ ਬਾਬਾ ਜੀ ਦਾ ਸਾਰਾ ਪਰਿਵਾਰ ਹੋਰ ਹੈਗਾ ਹਨਾ, ਉਹ ਸਾਰੇ ਅ, ਕੈਨੇਡਾ ਦੇ ਵਿੱਚ ਰਹਿੰਦੇ ਨੇ। ਤੇ ਜੇ ਤੁਸੀਂ ਰਾਜਾ